ਸਤਿਗੁਰਾਂ ਦੇ ਚਰਨਾਂ ਤੇ ਟੇਕਿਆ ਮੱਥਾ। ਭਾਈ ਬਚਿੱਤਰ ਸਿੰਘ ਨੇ ਕੀਤੀ ਹੈ ਅਰਦਾਸ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋ ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੋ ਤੇਗ ਬਹਾਦਰ ਸਿਮਰੀਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਣਾ ਜੀ ਸਹਾਇ।
ਸਹਾਇ। ਸਭ ਦੁੱਖ ਜਾਏ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਸਭ ਥਾਈ ਹੋਣਾ ਜੀ ਸਹਾਇ। ਮਾਰ ਕੇ ਪਲਾਕੀ ਹੋ ਗਿਆ ਫਿਰ ਘੋੜੇ ਤੇ ਸਵਾਰ ਬਚਿੱਤਰ ਸਿੰਘ, ਲਾਈ ਘੋੜੇ ਨੂੰ ਅੱਡੀ ਮੈਦਾਨੇ ਜੰਗ ਵਿੱਚ। ਘੋੜਾ ਦਗੜ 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 ਕਰਦਾ ਭੱਜਿਆ ਜਾ ਰਿਹਾ ਤੇ ਸੂਰਬੀਰ ਯੋਧਾ ਉਸ ਵੇਲੇ veerras ਦੀ ਬਾਣੀ ਪੜ੍ਹਦਾ ਜਾਂਦਾ। ਖੱਗਨ ਬੇਨੰ ਖਲਦਲ ਖੰਡਗ ਅਤਰਨ ਮੰਡਗ ਬਰਬੰਡਗ ਪਚੰਦ ਖੰਡਗ ਤੇਗ ਪ੍ਰਚੰਡਗ ਜੋਧਾ ਮੰਡਗ ਭਾਨ ਪ੍ਰਭੂ ਸੁਖ ਸੰਤਾ ਕਰਨਗ ਦੁਰਮਤ ਦਰਨਗ ਕਿਲ ਵਿਕਾਰ ਨਗ ਅਕਸਰ ਨਗ ਜੈ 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 ਕਾਮ ਸ਼ਿਸ਼ਟ ਉਭਾਰਨ ਮੰਤਰ ਪਾਰਨ ਜੈ ਤੇਗਨ ਜੈ ਤੇਗਨ ਪੜ੍ਹਦਾ ਜਾਂਦਾ ਹੈ।
ਤੇਗਨ।
ਦੇਹ ਸ਼ਿਵਾ ਬਰ ਮੋਹੇ ਹੈ ਸ਼ਿਵ ਕਰਮ ਤੇ ਕਬਹੂ ਨਾ ਟਰੋ ਨ ਡਰੋ ਹਰ ਸੋ ਜਬ ਜਾਏ ਲਰੋ ਨਿਸ਼ਚੈ ਕਰੇ ਆਪਣੀ ਔਰ ਸਿੱਖੋ ਆਪਣੇ ਈਮਨ ਕੋ ਲਾਲਚ ਹੋ ਗੁਰ ਤੋਂ ਉਤਰੋ ਜਬ ਆਪ ਕੀ ਔਧ ਨਿਧਾਨ ਬਣੇ ਅਤ ਹੀਰਨ ਮੈਂ ਤਬ ਜੂਝ ਮਰੋ।
ਜੀਤ ਕਰੋ।
ਘੋੜਾ ਭੱਜਿਆ ਹੈ ਆਪਣੀ ਪੂਰੀ ਰਫ਼ਤਾਰ ਵਿੱਚ। ਜਿਸ ਵੇਲੇ ਹਾਥੀ ਦੇ ਕੋਲ ਪਹੁੰਚਿਆ ਭਾਈ ਬਚਿੱਤਰ ਸਿੰਘ, ਘੋੜੇ ਦੀਆਂ ਵਾਂਗਾਂ ਖਿੱਚ ਦਿੱਤੀਆਂ, ਅਗਲੇ ਪੌੜ ਚੁੱਕ ਕੇ ਹਾਥੀ ਦੇ ਮੱਥੇ ਨਾਲ ਲਵਾ ਦਿੱਤੇ। ਛੱਡੀਆਂ ਵਾਂਗਾਂ ਕਰਕੇ ਕਲਗੀਆਂ ਵਾਲੇ ਸਤਿਗੁਰਾਂ ਨੂੰ ਯਾਦ ਤੇ ਨਾਗਣੀ ਦਾ ਭਰਵਾਂ ਹੱਲਾ ਕੀਤਾ। ਬੁਲਬੁਲਾ ਕੈਸੇ
ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ ਨੇਤਰ ਲਾਲ ਸੀ, ਲਾਲ ਸੀ, ਖੁਸ਼ ਦੇ ਨਾਲ ਸੀ ਆ ਬੋਲੇ ਗੱਜ ਕੇ। ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ। ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ, ਹੋ ਗਿਆ ਰਣਾਂ ਨੂੰ ਤਿਆਰ, ਛੱਡਿਆ ਜੈਕਾਰਾ ਸੋ ਨਿਹਾਲ ਦਾ। ਉਹਨੇ ਛੱਡਿਆ ਜੈਕਾਰਾ ਸੋ ਨਿਹਾਲ ਦਾ, ਕੁੱਤਿਆ ਸਿੰਘ ਸਰਦਾਰ, ਮਾਰੀ ਦਾ ਨਸ਼ੇ ਨਾਲ ਰਚਿਆ। ਹੱਥ ਮਾਰੀ ਦਾ ਨਸ਼ੇ ਨਾਲ ਰਚਿਆ, ਭੱਜਦਾ ਠਾਦਾ ਛਾਰ, ਆਪਣੇ ਸੰਭਾਲੀ ਨਾਗਣੀ। ਹੱਥ ਆਪਣੇ ਸੰਭਾਲੀ ਨਾਗਣੀ, ਸਿੰਘ ਨੇ ਕਰਾਇਆ ਵਾਰ, ਨਾਲ ਮੱਥੇ ਵਿੱਚ ਕੱਟਦੀ। josh ਨਾਲ ਮੱਥੇ ਵਿੱਚ ਕੱਟਦੀ, ਤਵੀ ਤੇ ਲਗਾਈ ਪਾਰ, ਝਰਨਾ ਪਹਾੜ ਛੱਡਦਾ। ਜਿਵੇਂ ਝਰਨਾ ਪਹਾੜੋਂ ਛੁੱਟਦਾ, ਮੱਥੋਂ ਖੂਨ ਦੀ ਫੁਆਰ ਖਾ ਕੇ ਮੇਰੀ ਦਾਦ, ਜਿਹੜਾ ਖਾ ਕੇ ਜ਼ਮੀਨ ਉੱਤੇ ਡਿੱਗਿਆ, ਉਹ ਹੱਥ ਸਕਿਆ ਦਾ ਵਾਰ ਸਹਾਰਾ। ਜਿਹੜਾ ਖਾ ਕੇ ਜ਼ਮੀਨ ਉੱਤੇ ਡਿੱਗਿਆ, ਉਹ ਖਾ ਕੇ ਜ਼ਮੀਨ ਉੱਤੇ ਡਿੱਗਿਆ, ਉਹ ਹੱਥ ਸਕਿਆ ਦਾ ਵਾਰ ਸਹਾਰਾ। ਮੁੜਿਆ ਰਣਾ ਚੋਂ ਭਿਲਿਆ, ਸੁਣਿਆ ਜਰਾ ਚੋਂ ਭਿਲਿਆ, ਉਹ ਕਲਗੀ ਵਾਲੇ ਦਾ ਦਰ ਕਰਤਾਰ। ਜਾਂ ਤੇਰੇ ਬਾਲ ਜਗ ਰਹਿੰਦੀਆਂ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਚਿੱਤਰ ਸਿੰਘ ਤੇਰੀਆਂ। ਆ ਜੀ ਆ ਵਰ।